ਦੋਸਤੋ, ਇਸ ਟਾਈਮ ਅਸੀਂ ਖਨੌਰੀ ਬਾਰਡਰ ਤੇ ਹਾਂ, ਜਿਹੜਾ ਕਿ ਅੰਦੋਲਨ ਚੱਲ ਰਿਹਾ ਵਾ ਪਿਛਲੇ 10 ਮਹੀਨੇ ਤੋਂ। 11ਵੇਂ ਮਹੀਨੇ 'ਚ ਇਹ ਅੰਦੋਲਨ ਦਾਖਲ ਹੋ ਚੁੱਕਾ ਵਾ ਔਰ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿਹੜੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਡਾਕਟਰ ਸਵਾਏਮਾਨ ਸਿੰਘ ਦੀ ਟੀਮ ਜਿਹੜੀ ਆ ਪਿਛਲੇ 10 ਮਹੀਨੇ ਤੋਂ ਹੀ ਲਗਾਤਾਰ ਇੱਥੇ ਸੇਵਾ ਦੇ ਰਹੀ ਆ। ਜਿੰਨਾ ਵੀ ਇਹਨਾਂ ਦਾ ਸਟਾਫ ਹੈ, ਰਾਤ ਦਿਨ 2-2 ਘੰਟਿਆਂ ਬਾਅਦ ਪ੍ਰਧਾਨ ਜੀ ਨੂੰ ਚੈੱਕ ਕਰਦੇ ਆ, ਅੰਦਰੋਂ ਜੁੜੇ ਨੇ। ਇਹ ਨਹੀਂ ਕੋਈ ਵੀ ਉਹਦਾ ਨਾਂ ਕੀ ਆ, ਡਾਕਟਰਾਂ ਵਾਲਾ ਇੱਥੇ ਕੰਮ ਆ। ਮਿੰਟ ਮਿੰਟ ਬਾਅਦ ਜਦੋਂ ਵੀ ਕੋਈ ਅੰਦਰੋਂ ਮੈਸੇਜ ਆਉਂਦਾ, ਨਾਲ ਦੀ ਨਾਲ ਹੀ ਜਾ ਕੇ ਚੈਕਿੰਗ ਕਰਦੇ ਨੇ। ਔਰ ਮੇਰੇ ਨਾਲ ਸਰਦਾਰ ਡਾਕਟਰ ਅਵਤਾਰ ਸਿੰਘ ਜੀ ਵੱਡੇ ਸੁਰ ਸਿੰਘ ਤੋਂ ਨੇ, ਜਿਹੜੀ ਲਗਾਤਾਰ ਇੱਥੇ ਸੇਵਾਵਾਂ ਦੇ ਰਹੇ ਨੇ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਪ੍ਰਧਾਨ ਜੀ ਦਾ ਕੀ ਹਾਲ ਹੈ?
ਹਾਂਜੀ, ਮੈਂ ਅਵਤਾਰ ਸਿੰਘ, ਟੀਮ ਲੀਡਰ, ਡਾਕਟਰ ਸਵੈਮਾਨ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ। ਜਿਵੇਂ ਕਿ ਪਹਿਲੇ ਦਿਨ ਤੋਂ ਪ੍ਰਧਾਨ ਜੀ ਦੀ ਸਿਹਤ ਦਾ ਮਤਲਬ ਚੈੱਕਅਪ ਕਰ ਰਹੇ ਹਾਂ, ਕਿਉਂਕਿ ਮੂੰਹੋਂ ਨਿਕਲਦਾ ਕਈ ਵਾਰ ਵੀ ਉਹਨਾਂ ਦੀ ਆਪਾਂ ਟਰੀਟਮੈਂਟ ਕਰ ਰਹੇ ਹਾਂ। ਟਰੀਟਮੈਂਟ ਤੇ ਅਜੇ ਤੱਕ ਉਹਨਾਂ ਨੇ ਸਾਨੂੰ ਦਿੱਤਾ ਹੀ ਨਹੀਂ ਟਾਈਮ, ਹੈ ਨਾ। ਉਹਨਾਂ ਦੀ ਚੈੱਕਅਪ ਕਰ ਰਹੇ ਹਾਂ, ਬਹੁਤ ਜ਼ਿਆਦਾ ਸਥਿਤੀ ਉਹਨਾਂ ਦੀ ਡਾਊਨ ਆ, ਜਿਵੇਂ ਜਿੰਨੀ ਵੀ ਕਹਿ ਦਈਏ, ਹੈ ਨਾ, ਕਿਉਂਕਿ ਅੱਜ 22 ਦਿਨ ਹੋ ਗਏ ਉਹਨਾਂ ਨੇ ਕੁਛ ਨਹੀਂ ਖਾਧਾ। ਜਦੋਂ ਬੰਦਾ ਕੁਛ ਵੀ ਨਹੀਂ ਨਾ ਖਾਂਦਾ, ਉਦੋਂ ਬੰਦੇ ਦੇ ਅੰਦਰ, ਜਿਵੇਂ ਹੁਣ ਮੈਨੂੰ ਹਰ ਇੱਕ ਪੁੱਛਦਾ ਆਣ ਕੇ ਵੀ ਪ੍ਰਧਾਨ ਜੀ ਹੁਣਾਂ ਦਾ ਕੀ ਹਾਲ ਆ, ਪ੍ਰਧਾਨ ਜੀ ਹੁਣੀ ਕਿਵੇਂ ਆ, ਕਿਉਂਕਿ ਪ੍ਰਧਾਨ ਜੀ ਹੁਣੀ ਤਾਂ ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਜਿਹੜੀ ਡਾਊਨ ਹੋ ਗਈ ਆ, ਜਿਹੜੀ ਬਾਡੀ ਆ ਅੰਦਰ ਸਰੀਰ ਨੂੰ ਸਰੀਰ ਖਾਣ ਡਿਆ, ਮਤਲਬ ਬਹੁਤ ਜ਼ਿਆਦਾ ਜਿਵੇਂ ਆਖ ਦਈਏ ਵੀ ਉਹਨਾਂ ਦੀ ਸਿਹਤ ਡਾਊਨ ਆ। ਹਰ ਇੱਕ ਜਿਹੜੇ ਕਿਡਨੀ ਆ, ਲਿਵਰ ਆ, ਹਾਰਟ ਆ, ਉਹਨਾਂ ਦੇ ਵਿੱਚ ਪ੍ਰੋਬਲਮ ਆ ਰਹੀ ਆ। ਜਿਵੇਂ ਹੁਣ ਜਦੋਂ ਬੰਦਾ ਕੁਛ ਨਹੀਂ ਨਾ ਖਾਂਦਾ, ਜਿਵੇਂ 7 ਦਿਨ ਤੋਂ ਬਾਅਦ ਉਹ ਆਪਣੇ ਆਪ ਨੂੰ ਖਾਣ ਲੱਗ ਪੈਂਦੀ ਬਾਡੀ। ਜਿਵੇਂ ਉਹਨਾਂ ਦੀ ਸਰੀਰ ਦੇ ਵਿੱਚ ਹੁਣ ਕੀਟੋਨ ਲੈਵਲ ਜਿਹੜੇ ਆ ਉਹ ਵੱਧ ਗਏ ਆ, ਉਹਨਾਂ ਦੇ ਕਾਰਨ ਪ੍ਰਧਾਨ ਜੀ ਉਹਨਾਂ ਨੂੰ ਕਿਸੇ ਟਾਈਮ ਵੀ ਮਤਲਬ ਹਾਰਟ ਅਟੈਕ ਹੋ ਸਕਦਾ, ਕਿਉਂਕਿ ਸਾਇਲੈਂਟ ਅਟੈਕ ਹੋ ਸਕਦਾ ਉਹਨਾਂ ਦੇ, ਜਿਵੇਂ ਪੋਟਾਸ਼ੀਅਮ, ਮੈਗਨੀਸ਼ੀਅਮ, ਕੈਲਸ਼ੀਅਮ ਦੀ ਘਾਟ ਆਉਣ ਕਰਕੇ ਉਹ ਕਿਸੇ ਟਾਈਮ ਵੀ ਉਹਨਾਂ ਦਾ ਜਿਹੜਾ ਹਾਰਟ ਆ ਉਹ ਐਬਨੋਰਮਲ ਹੋ ਸਕਦਾ ਵੀ ਉਹ ਕਿਤੇ ਵੀ ਰੁਕ ਸਕਦਾ, ਉਹਨਾਂ ਨੂੰ ਕਾਰਡੀਅਕ ਅਰੈਸਟ ਆ ਸਕਦੀ ਆ, ਮਤਲਬ ਕਦੋਂ ਵੀ ਕਿਸੇ ਵੇਲੇ ਵੀ ਕੋਈ ਨਾ ਕੋਈ ਖਬਰ ਸੁਣਨ ਨੂੰ ਮਿਲ ਸਕਦੀ ਆ ਆਪਾਂ ਨੂੰ।
ਠੀਕ ਹੈ ਜੀ। ਅੱਜ ਦੀਆਂ ਰਿਪੋਰਟਾਂ ਕੀ ਕਹਿ ਰਹੀਆਂ ਡਾਕਟਰ ਸਾਹਿਬ?
ਅੱਜ ਦੀਆਂ ਰਿਪੋਰਟਾਂ ਇੱਦਾਂ ਵਾ ਵੀ ਅੱਜ ਜਿਵੇਂ ਹੁਣ ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਵੱਧ ਰਿਹਾ, ਲੋਕ ਬਹੁਤ ਜ਼ਿਆਦਾ ਪ੍ਰਧਾਨ ਜੀ ਉਹਨਾਂ ਨੂੰ ਮਿਲਣ ਆ ਰਹੇ ਆ। ਆਪਣੀ ਟੀਮ ਵੱਲੋਂ ਉਹਨਾਂ ਨੂੰ ਇਹ ਕਿਹਾ ਗਿਆ, ਉਹਨਾਂ ਦੇ ਮਤਲਬ ਜਿਹੜੇ ਉਹਨਾਂ ਨੂੰ ਸਾਂਭਦੇ ਆ ਜਾਂ ਜਿਹੜੇ ਉਹਨਾਂ ਦੇ ਨਾਲ ਆ, ਉਹਨਾਂ ਨੂੰ ਕਿਹਾ ਗਿਆ ਵਾ ਵੀ ਪ੍ਰਧਾਨ ਜੀ ਉਹਨਾਂ ਨੂੰ ਘੱਟ ਤੋਂ ਘੱਟ ਲੋਕਾਂ ਨੂੰ ਮਿਲਣ ਦਿੱਤਾ ਜਾਵੇ, ਕਿਉਂਕਿ ਉਹ ਬਹੁਤ ਜ਼ਿਆਦਾ ਹੁਣ ਸਰੀਰ ਇੰਨਾ ਜ਼ਿਆਦਾ ਕਮਜ਼ੋਰ ਹੋ ਗਿਆ ਵਾ, ਉਹਨਾਂ ਨੂੰ ਕੋਈ ਨਾ ਕੋਈ ਵਾਇਰਲ ਇਨਫੈਕਸ਼ਨ, ਬੈਕਟੀਰੀਆ ਇਨਫੈਕਸ਼ਨ, ਕੋਈ ਵੀ ਉਹਨਾਂ ਨੂੰ ਇਨਫੈਕਸ਼ਨ ਬਹੁਤ ਛੇਤੀ ਘੇਰੂਗੀ। ਕਿਉਂਕਿ ਅੱਗੇ ਵੀ ਮੈਂ ਤੁਹਾਨੂੰ ਦੱਸਦਾ ਵੀ ਰਾਤ ਉਹਨਾਂ ਦੇ ਨਾਲ 2-2, 3-3 ਵਜੇ ਤੱਕ ਮੈਂ ਮਤਲਬ ਰੋਜ਼ ਹੀ, ਕਿਉਂਕਿ ਸਾਡੀ ਟੀਮ ਉੱਦਾਂ ਵੈਸੇ ਬਦਲਦੇ ਰਹਿੰਦੇ ਡਾਕਟਰ, ਵੀ ਜਿਵੇਂ ਰਾਤ ਹੋਰ ਕਿਸੇ ਦੀ ਡਿਊਟੀ ਡਾਕਟਰਾਂ ਦੀ, ਦਿਨੇ ਹੋਰ, ਕਿਉਂਕਿ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਵੀ ਪਹਿਲੇ ਦਿਨ ਤੋਂ ਪ੍ਰਧਾਨ ਜੀ ਹੁਣਾਂ ਨਾਲ ਵੀ ਜਿੰਨੇ ਵੀ ਜਥੇਬੰਦੀਆਂ ਉਹਨਾਂ ਨਾਲ ਜੁੜੀ ਆਪਣੀ ਟੀਮ ਡਾਕਟਰ ਸਵੈਮਾਨ ਦੀ। ਪਿਛਲੇ ਅੰਦੋਲਨ ਦੇ ਵਿੱਚ ਵੀ ਆਪਾਂ ਬਹੁਤ ਜ਼ਿਆਦਾ ਹਰ ਇੱਕ ਦੀ ਮਤਲਬ ਆਪਾਂ ਨੂੰ ਬਾਡੀ ਬਾਰੇ, ਉਹਨਾਂ ਦੇ ਸਰੀਰਾਂ ਬਾਰੇ ਪਤਾ ਵੀ ਉਹ ਕੀ ਚੱਲਦਾ, ਕਿਉਂਕਿ ਪ੍ਰਧਾਨ ਜੀ ਹੁਣਾਂ ਦਾ ਪਿਛਲੇ ਜਦੋਂ ਦੀ ਆਪਣੀ 13 ਫਰਵਰੀ ਤੋਂ ਇੱਥੋਂ ਟੀਮ ਬੈਠੀ, ਉਹਨਾਂ ਦਾ ਪ੍ਰੋਪਰ ਉਹਨਾਂ ਨੂੰ ਮਤਲਬ ਗਾਈਡ ਕਰਨ ਦੇ, ਉਹਨਾਂ ਦੀ ਸਿਹਤ ਵੈਸੇ ਵੀ ਉੱਦਾਂ ਵੀ ਮਤਲਬ ਡਾਊਨ, ਕਿਉਂ ਹਨੇਰੇ ਸਵੇਰੇ ਖਾਣਾ ਪੀਣਾ ਮਤਲਬ ਇੱਦਾਂ ਦਾ ਸ਼ੁਰੂ ਤੋਂ ਉਹਨਾਂ ਨੂੰ ਵਾਚ ਕਰ ਰਹੀ ਆ। ਤਾਂ ਕਰਕੇ ਹੁਣ ਅੱਜ ਵੀ ਆਪਾਂ ਨੂੰ ਉਹਨਾਂ ਦੀ ਸਿਹਤ ਦੀ ਬਹੁਤ ਫਿਕਰ ਆ, ਬਹੁਤ ਜ਼ਿਆਦਾ ਉਹਨਾਂ ਦੀ ਮਤਲਬ ਸਾਡੇ, ਕਿਉਂ ਡਾਕਟਰ ਸਵੈਮਾਨ ਬਾਹਰ ਬੈਠੇ ਆ, ਉੱਧਰ ਆਪਣੇ ਜਿਵੇਂ ਹਾਰਟ ਦੇ ਸਪੈਸ਼ਲਿਸਟ, ਜਿਵੇਂ ਡਾਕਟਰ ਸਾਹਿਬ ਆਪ ਹਾਰਟ ਦੇ ਸਪੈਸ਼ਲਿਸਟ ਆ, ਤੇ ਜਿਵੇਂ ਲਿਵਰ ਦੇ, ਕਿਡਨੀ ਦੇ, ਜਿਵੇਂ ਉੱਦਣ ਕੈਂਸਰ ਵਾਲੇ ਡਾਕਟਰ ਵੀ ਆਪਣੇ ਸਪੈਸ਼ਲ ਵੇਖਣ ਆਏ। ਸਾਰਿਆਂ ਨੂੰ ਆਪਣੀ ਟੀਮ ਰਾਤ ਨੂੰ ਉਹਨਾਂ ਨਾਲ ਮੀਟਿੰਗ ਹੁੰਦੀ ਆ, ਸਾਰਾ ਉਹਨਾਂ ਦਾ ਹਾਲ ਦੱਸਿਆ ਜਾਂਦਾ, ਜੋ ਉਹਨਾਂ ਦਾ ਬੋਡੀ ਚੈੱਕਅਪ ਆ, ਜੋ ਉਹਨਾਂ ਦਾ ਰੋਜ਼ ਰਾਤ ਨੂੰ ਸਾਡੀ ਟੀਮ ਮੀਟਿੰਗ ਕਰਦੀ। ਬਹੁਤ ਚਿੰਤਾ ਉਹਨਾਂ ਦੀ ਮਤਲਬ ਲੈ ਕੇ, ਉਹਨਾਂ ਦੇ ਸਰੀਰ ਨੂੰ, ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਜ਼ਿਆਦਾ ਦੁੱਖ ਆ ਸਾਨੂੰ ਵੀ ਅਸੀਂ ਪ੍ਰਧਾਨ ਜੀ ਉਹਨਾਂ ਲਈ ਕੁਛ ਕਰ ਨਹੀਂ ਸਕਦੇ। ਪਰ ਜੇ ਉਹਨਾਂ ਦੀ ਗੱਲ ਲਈਏ, ਉਹ ਵੀ ਆਪਣੀ ਥਾਂ ਸੱਚੇ ਆ, ਕਿਉਂਕਿ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਚੈੱਕਅਪ ਵੀ ਸਾਨੂੰ ਤਾਂ ਉਹਨਾਂ ਨੇ ਕਰਨ ਨੂੰ ਕਿਹਾ ਵੀ ਕਿਉਂਕਿ ਅਸੀਂ ਉਹਨਾਂ ਦੇ ਫੈਮਿਲੀ ਡਾਕਟਰ ਵਾਂਗੂ ਆ, ਅਸੀਂ ਉਹਨਾਂ ਨੂੰ ਸ਼ੁਰੂ ਤੋਂ ਜਾਣਦੇ ਕਰਕੇ ਉਹ ਆਂਹਦੇ ਵੀ ਤੁਸੀਂ ਚੈੱਕਅਪ ਕਰ ਸਕਦੇ, ਸਿਰਫ ਤੁਸੀਂ ਮੈਨੂੰ ਕੋਈ ਟਰੀਟਮੈਂਟ ਨਹੀਂ ਕਰਨਾ, ਮੈਂ ਤੁਹਾਡੇ ਸਾਹਮਣੇ ਮਰ ਜਾਂ, ਮੈਂ ਤੁਹਾਡੇ ਸਾਹਮਣੇ ਕੁਛ ਹੋ ਜੇ, ਮੈਨੂੰ ਕੋਈ ਟਰੀਟਮੈਂਟ ਨਹੀਂ ਤੁਸੀਂ ਕਰਨਾ, ਕੋਈ ਮੇਰੇ ਲਈ ਇਲਾਜ ਨਹੀਂ ਕੋਈ ਕਰਨਾ, ਬਸ ਤੁਸੀਂ ਜਿਹੜੀ ਇਹ ਖਬਰ ਉਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਮੇਰੀ ਪਲ ਪਲ ਦੀ ਖਬਰ ਲੈਣੀ ਉਹ ਤੁਹਾਡੀ ਮਤਲਬ ਇੱਛਾ ਵਾ। ਪਰ ਜੇ ਮੈਂ ਕਹਿ ਦਿੰਦਾ ਵੀ ਜਿੱਦਾਂ ਰਾਤ ਦਿਨ ਉਹਨਾਂ ਨਾਲ ਬਹਿੰਦੇ, ਰਾਤ ਵੀ ਉਹਨਾਂ ਦੇ ਸਰੀਰ 'ਚ ਕੜੱਲਾਂ ਪੈਂਦੀਆਂ, ਬਹੁਤ ਬੇਆਰਾਮੀ ਹੁੰਦੀ ਆ। ਅਸੀਂ ਤਾਂ ਕਰਕੇ ਸਾਡੀ ਟੀਮ ਵੱਲੋਂ ਉਹਨਾਂ ਨੂੰ ਮਤਲਬ ਅਸੀਂ ਚਾਹੁੰਦੇ ਹਾਂ ਵੀ ਪ੍ਰੀਕੌਸ਼ਨ ਵਰਤੇ ਜਾਣ, ਉਹਨਾਂ ਨੂੰ ਘੱਟ ਤੋਂ ਘੱਟ ਉਹਨਾਂ ਦੇ ਲਾਗੇ ਜਾਇਆ ਜਾਵੇ। ਤੇ ਲਾਗੇ ਜਾਣ ਵਾਲੇ ਵੀ ਜਿਹੜੇ ਵੱਡੇ ਵੱਡੇ ਲੋਕ ਆਉਂਦੇ, ਜਿਹੜੇ ਆਮ ਆਪਣੇ ਮਤਲਬ ਲੋਕ ਆਉਂਦੇ ਜਾਂ ਜਨਤਾ ਆਉਂਦੀ ਆਪਣੀ, ਉਹ ਵੀ ਆਪਣੀ ਮਤਲਬ ਵੱਡੇ ਮੇਰੇ ਮੂੰਹੋਂ ਨਿਕਲ ਗਏ ਵੀ ਵੱਡਾ ਤੇ ਕੋਈ ਵੀ ਨਹੀਂ ਹੁੰਦਾ ਨਾ, ਮਤਲਬ ਸਾਰੇ ਲੋਕ ਜੇ ਇੱਕ ਬਰਾਬਰ ਸਤਿਕਾਰਯੋਗ ਹੈ ਨਾ, ਸਾਰੇ ਮਤਲਬ ਉਹਨਾਂ ਨੂੰ ਮਿਲਣ ਆਉਂਦੇ, ਉਹਨਾਂ ਦੇ ਹਾਲ ਪੁੱਛਣ ਆਉਂਦੇ ਆ ਜਾਂ ਉਹਨਾਂ ਨੂੰ ਮਿਲਣਾ ਉਹਨਾਂ ਦਾ ਜਾਇਜ਼ ਹੈ, ਕਿਉਂਕਿ ਆਪਾਂ ਨੂੰ ਲੋੜ ਅੱਜ ਮੋਰਚਾ ਸਭ ਦਾ ਸਾਂਝਾ ਵਾ, ਕਿਉਂਕਿ ਇਕੱਲੇ ਪ੍ਰਧਾਨ ਜੀ ਉਹਨਾਂ ਦਾ ਹੈ ਨਹੀਂ ਗਾ ਮੋਰਚਾ ਨਾ, ਸਭ ਦਾ ਸਾਂਝਾ ਵਾ। ਆਪਣੀ ਟੀਮ ਵੱਲੋਂ ਇਹ ਕਿਹਾ ਗਿਆ ਵੀ ਉਹਨਾਂ ਨੂੰ ਪ੍ਰੀਕੌਸ਼ਨ ਦੀ ਲੋੜ ਆ, ਕਿਉਂਕਿ ਅੱਗੇ ਵੀ ਉਹ ਬਹੁਤ ਪੀੜਾ ਨਾਲ ਮਤਲਬ ਹੋਣ ਦਾ, ਜੇ ਉਹਨਾਂ ਨੂੰ ਕੋਈ ਵੀ ਵਾਇਰਲ ਇਨਫੈਕਸ਼ਨ ਹੋ ਗਈ, ਉਹ ਜਿਵੇਂ ਆਪਾਂ ਮੰਨ ਲਓ ਕੋਈ ਜਿਹੜੀ ਚੀਜ਼ ਕੋਈ 5 ਦਿਨਾਂ 'ਚ ਮੁੱਕਣੀ ਹੈ, ਵਾਇਰਲ ਇਨਫੈਕਸ਼ਨ ਹੋ ਗਈ ਤੇ ਉਹ 21 ਦਿਨ 'ਚ ਮੁੱਕਣ ਦਾ ਵੀ ਉਹਨਾਂ ਦੀ ਬੋਡੀ ਨੂੰ ਜ਼ਿਆਦਾ ਜ਼ੋਰ ਲਾਉਣਾ ਪੈਣਾ, ਜ਼ਿਆਦਾ ਐਨਰਜੀ ਵੇਸਟ ਹੋਊ, ਜ਼ਿਆਦਾ ਉਹਨਾਂ ਦੀ ਮਤਲਬ ਪਰੇਸ਼ਾਨੀ ਵਧੂਗੀ, ਹੈ ਨਾ। ਜਿਵੇਂ ਹੁਣ ਮੈਨੂੰ ਪੁੱਛਦੇ ਕਈ ਲੋਕ ਆਂਹਦੇ ਆ ਵੀ ਆਪਣਾ ਵੀ ਪ੍ਰਧਾਨ ਜੀ ਹੁਣ ਕਿੰਨੇ ਦਿਨ ਕੱਢਣਗੇ, ਕਿਉਂਕਿ ਇੱਥੇ ਹਰ ਇੱਕ ਕਿਸਮ ਦੇ ਲੋਕ ਆਉਂਦੇ, ਹਰ ਇੱਕ ਸਵਾਲ ਪੁੱਛਦੇ। ਮੈਂ ਵੀ ਜਿਹੜੀ ਉਹਨਾਂ ਦੀ ਸਥਿਤੀ ਆ, ਜਿਵੇਂ ਸਰੀਰ ਨੂੰ ਸਰੀਰ ਖਾਣ ਦਿਆ ਵਾ, ਬਹੁਤ ਜ਼ਿਆਦਾ ਸਥਿਤੀ ਨਾਜ਼ੁਕ ਹੈ ਉਹਨਾਂ ਦੀ। ਜਿਵੇਂ ਇੱਕ ਮੈਂ ਪੰਜਾਬੀ ਭਾਸ਼ਾ 'ਚ ਕਹਿ ਦਾਂ ਵੀ ਆਪਾਂ ਦੀਵੇ 'ਚ ਤੇਲ ਪਾਇਆ ਵਾ, ਦੀਵੇ 'ਚੋਂ ਤੇਲ ਮੁੱਕ ਜੇ ਜਦੋਂ, ਤੇ ਜਿਹੜੀ ਉਹ ਬੱਟੀ ਹੁੰਦੀ ਆ, ਉਹ ਬੱਤੀ ਕੇ ਬੱਟੀ ਜੋ ਕਹਿੰਦੇ ਉਹ ਤੇਲ ਵਾਲੀ, ਹੈ ਨਾ, ਵੀ ਜਦੋਂ ਉਹ ਮੁੱਕ ਜੇ ਉਹ ਉਹਨੂੰ ਖਾਣ ਲੱਗ ਪੈਂਦੀ ਆ ਨਾ। ਹੁਣ ਉਹਨਾਂ ਦਾ ਸਰੀਰ ਆ ਜਿਹੜਾ ਜਿਵੇਂ ਦੀਵੇ ਵਾਂਗੂ ਬੱਟੀ ਖਾਣ ਦਿਆ ਵਾ, ਉਹ ਹੁਣ ਕਦੋਂ ਮੁੱਕਦੀ ਆ, ਕਿਹੜੇ ਹਿਸਾਬ ਨਾਲ, ਮਤਲਬ ਜਿਸ ਹਿਸਾਬ ਨਾਲ ਉਹ ਚੱਲਣ ਦਿਆ ਵਾ, ਉਹ ਤਾਂ 7 ਦਿਨਾਂ ਤੋਂ ਬਾਅਦ ਜਦੋਂ ਸਰੀਰ ਦੇ ਵਿੱਚ ਸਮਝ ਲਓ ਤੇਲ ਮੁੱਕ ਗਿਆ ਵਾ, ਹੁਣ ਉਹ ਉਹਨੂੰ ਬੱਤੀ ਨੂੰ ਖਾਣ ਦਿਆ ਵਾ, ਉਹ ਕਿਸੇ ਟਾਈਮ ਵੀ ਬੁਝ ਸਕਦੀ, ਕਦੋਂ ਵੀ ਉਹ ਆਪਾਂ ਨੂੰ ਕੋਈ ਨਾ ਕੋਈ ਇਹੋ ਜਿਹੀ ਮਤਲਬ ਗੱਲ ਸੁਣਨ ਨੂੰ ਮਿਲ ਸਕਦੀ ਵੀ ਪ੍ਰਧਾਨ ਜੀ ਹੁਣੀ, ਜਿੱਦਾਂ ਮੈਂ ਤੁਹਾਨੂੰ ਆਖਿਆ ਵੀ ਉਹਨਾਂ ਨੂੰ ਕਾਰਡੀਅਕ ਅਰੈਸਟ ਆ ਸਕਦੀ ਆ। ਉਹ ਕਾਰਡੀਅਕ ਅਰੈਸਟ ਦਾ ਮਤਲਬ ਹੁੰਦਾ ਵੀ ਆਪਾਂ ਨੂੰ ਕੋਈ ਪੇਨ ਨਹੀਂ ਹੋਊਗੀ। ਜਿਵੇਂ ਮੈਂ ਇੱਥੇ ਬੈਠਾ ਵਾਂ, ਮੇਰੇ ਹੁਣ ਚੈਸਟ ਪੇਨ ਹੋਈ ਆ, ਮੇਰੇ ਹੁਣ ਹਾਰਟ ਅਟੈਕ ਦੀ ਮੈਨੂੰ ਜਾਪਦਾ ਤੇ ਮੈਂ ਰੌਲਾ ਪਾਊਂ ਵੀ ਮੇਰੇ ਪੀੜ ਹੁੰਦੀ, ਮੈਨੂੰ ਲੈ ਜਾਓ ਕਿਤੇ। ਉਹ ਉਹਨਾਂ ਨੂੰ ਕੁਛ ਨਹੀਂ ਹੋਊਗਾ, ਸੁੱਤੇ ਪਏ ਤੇ ਸੁੱਤੇ ਪਏ ਨਾਰਮਲੀ ਉਹਨਾਂ ਦੀ ਮਤਲਬ ਇਹਦੀ ਜਾਨ ਜਾ ਸਕਦੀ ਹੈ। ਕਾਰਡੀਅਕ ਅਰੈਸਟ ਦਾ ਮਤਲਬ ਇਹ ਆ।
ਠੀਕ ਹੈ ਜੀ।
ਹਾਂਜੀ।
ਇਹ ਡਾਕਟਰ ਸਾਹਿਬ ਉਹਨਾਂ ਨੇ ਬੜੇ ਵਿਸਥਾਰ ਨਾਲ ਦੱਸਿਆ। ਮੈਂ ਦੁਬਾਰਾ ਦੁਬਾਰਾ ਇਹ ਗੱਲ ਕਹਿ ਰਿਹਾ ਵਾਂ ਵੀ ਇਹ ਜਿੰਨੀ ਵੀ ਟੀਮ ਹੈ ਨਾ, ਅੰਦਰੋਂ ਜੁੜੀ ਆ। ਡਾਕਟਰ ਸਾਹਿਬ ਵੀ ਕਈ ਵਾਰਾਂ ਰੋਜ਼ 10-10 ਚੈਨਲ ਇਹਨਾਂ ਤੋਂ ਲੈਂਦੇ ਨੇ ਪ੍ਰਧਾਨ ਜੀ ਦੇ ਸਵਾਸਥ ਬਾਰੇ, ਤੇ ਕਈ ਵਾਰਾਂ ਡਾਕਟਰ ਸਾਹਿਬ ਭਾਵੁਕ ਹੋ ਜਾਂਦੇ ਨੇ। ਜਿੰਨੇ ਵੀ ਨੌਜਵਾਨ ਨੇ, ਦਿਲੋਂ ਜੁੜੇ ਹੋਏ ਨੇ ਔਰ ਬਹੁਤ ਵਧੀਆ ਇਹ। ਹਾਂਜੀ, ਦੱਸੋ।
ਅੱਜ ਵੀ ਜਿਵੇਂ ਨਾ ਮੰਨ ਲਓ ਹੁਣ ਜਿਹੜੀ ਆਪਾਂ ਉਹਨਾਂ ਨੂੰ ਜਿਹੜਾ ਪ੍ਰੋਟੈਕਟ ਕਰਨੇ, ਮੰਨ ਲਓ ਵੀ ਉਹਨਾਂ ਲਈ ਆਪਾਂ ਕਰਨਾ ਵੀ ਉਹ ਜਿੱਦਾਂ ਉੱਥੇ ਕਮਰਾ ਬਣ ਡਿਆ ਵਾ ਵੀ ਸੀਸੇ ਦੇ ਵਿੱਚ ਬਣ ਕੇ ਵੀ ਉਹ ਉੱਥੇ ਰਹਿਣ, ਵੀ ਲੋਕਾਂ ਨੂੰ ਵੀ ਦਰਸ਼ਨ ਹੋ ਸਕਣ, ਕਿਉਂਕਿ ਲੋਕ ਆਉਂਦੇ ਆ ਜਦੋਂ, ਤੇ ਉਹ ਇਹ ਸਿਸਟਮ ਹੈ ਆਪਣਾ ਵੀ ਉਹਨਾਂ ਨੂੰ ਉੱਥੇ ਕੀਤਾ ਜਾਵੇ। ਅੱਜ ਵੀ ਜਦੋਂ ਉਹਨਾਂ ਨੇ